ਉਹੀ scorpio ਗੱਡੀ ਜਿਸ ਦੇ ਵਿੱਚ ਦੀਪ ਸਿੱਧੂ ਜਦੋਂ ਗੁਰੂਗ੍ਰਾਮ ਤੋਂ ਬਠਿੰਡੇ ਵੱਲ ਨੂੰ ਆ ਰਹੇ ਹੁੰਦੇ ਨੇ ਤਾਂ ਉਹਨਾਂ ਦਾ ਐਕਸੀਡੈਂਟ ਆ ਜਿਹੜਾ ਟਰੱਕ ਦੇ ਵਿੱਚ ਟੱਕਰ ਦੇ ਨਾਲ ਹੋ ਜਾਂਦਾ। ਤਾਂ ਦੇਖੋ ਕਿੰਨੀ ਬੁਰੀ ਤਰ੍ਹਾਂ ਦੇ ਨਾਲ ਆ ਜਿਹੜੀ ਗੱਡੀ ਆ ਜਿਹੜੀ ਖਤਮ ਹੋ ਗਈ ਆ, ਤਾਂ ਬਿਲਕੁਲ ਨਾਮ ਨਿਸ਼ਾਨ ਨਹੀਂ ਬਚਿਆ ਸੀ ਗੱਡੀ ਦਾ। ਤਾਂ ਜਿਉਂ ਹੀ ਇਹ ਖਬਰ 8:30 ਵਜੇ 15 ਫਰਵਰੀ ਨੂੰ ਲੋਕਾਂ ਤੱਕ ਪਹੁੰਚਦੀ ਹੈ ਤਾਂ ਹਰ ਇੱਕ ਦੀ ਧੜਕਣ ਹੈ ਜਿਹੜੀ ਰੁਕ ਜਾਂਦੀ ਹੈ। ਇੱਕ ਉਹ ਨੌਜਵਾਨ ਜਿਹੜਾ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦਾ ਸੀ, ਪੰਜਾਬ ਦੀ ਗੱਲ ਕਰਦਾ ਸੀ, ਪੰਜਾਬੀਅਤ ਦੀ ਗੱਲ ਕਰਦਾ ਸੀ, ਸਿੱਖ ਮਸਲਿਆਂ ਦੀ ਗੱਲ ਕਰਦਾ ਸੀ, ਤਾਂ ਉਸ ਦੇ ਨਾਲ ਅਜਿਹਾ ਕਿਵੇਂ ਵਾਪਰ ਸਕਦਾ? ਉਹੀ ਗੱਡੀ ਅੱਜ ਦੀਪ ਬਾਈ ਦੀ ਬਰਸੀ ਤੇ ਲਿਆ ਕੇ ਇੱਥੇ ਠੱਲੀ ਗਈ ਹੈ। ਕਿਤੇ ਨਾ ਕਿਤੇ ਜੋ ਵੀ ਇਹਨੂੰ ਦੇਖਦਾ ਹੈ ਤਾਂ ਉਹਦੇ ਮਨ ਦੇ ਵਿੱਚੋਂ ਧਾਹ ਜ਼ਰੂਰ ਪੈਂਦੀ ਹੈ, ਅੱਖਾਂ ਦੇ ਵਿੱਚੋਂ ਨੀਰ ਜ਼ਰੂਰ ਵਗਦਾ ਹੈ ਕਿ ਕਾਸ਼ ਅੱਜ ਇਹ ਕੌਮ ਦਾ ਜਿਹੜਾ ਯੋਧਾ ਹੈ, ਨੌਜਵਾਨ ਹੈ, ਜਿਹੜਾ ਹਮੇਸ਼ਾ ਪੰਜਾਬ ਲਈ ਫਿਕਰਮੰਦ ਰਹਿੰਦਾ ਸੀ, ਉਹ ਜਿਉਂਦਾ ਹੁੰਦਾ ਤਾਂ ਗੱਲ ਕੁਝ ਹੋਰ ਹੋਣੀ ਸੀ। ਦੀਪ ਸਿੱਧੂ ਨੇ ਕਦੇ ਵੀ ਹਾਰ ਨਹੀਂ ਮੰਨੀ, ਹਮੇਸ਼ਾ ਪੰਜਾਬ ਦੇ ਲਈ, ਪੰਜਾਬੀਅਤ ਦੇ ਲਈ ਹਿੱਕ ਡਾਹ ਕੇ ਖੜੇ ਰਹੇ ਨੇ। ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਦੀਪ ਸਿੱਧੂ ਦੀ ਅੱਜ ਦੂਸਰੀ ਬਰਸੀ ਚੌਂਕੀ ਮਾਨ ਦੇ ਵਿੱਚ ਮਨਾਈ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਪਹੁੰਚੀ ਹੋਈ ਹੈ। ਤਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਇੱਥੇ ਦੀਪ ਸਿੱਧੂ ਦਾ ਬੈਨਰ ਲੱਗਿਆ ਹੋਇਆ, ਜਿਹਦੇ ਤੇ ਲਿਖਿਆ ਹੋਇਆ ਹੈ ਕਿ ਜਿਹੜੀ ਲੜਾਈ ਹੈ ਫਸਲਾਂ ਦੀ ਨਹੀਂ ਨਸਲਾਂ ਦੀ ਸੀ, ਕਿਉਂਕਿ ਦੀਪ ਅਕਸਰ ਇਹ ਗੱਲਾਂ ਕਰਦਾ ਹੁੰਦਾ ਸੀ। ਤੇ ਨਾਲ ਹੀ ਦੀਪ ਸਿੱਧੂ ਦੀ ਫਿਲਮ ਦਾ ਇੱਕ ਡਾਇਲੋਗ ਵੀ ਹੈ ਜਿਹੜਾ ਲਿਖਿਆ ਹੋਇਆ ਹੈ ਕਿ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ, ਸਾਨੂੰ ਇਹ ਦੋਵੇਂ ਚਾਹੀਦੇ ਨੇ, ਜਿਵੇਂ ਮਿਲਣ ਜਿੱਥੇ ਮਿਲਣ ਅਸੀਂ ਛੱਡਣੇ ਥੋੜਾ। ਤਾਂ ਇਧਰ ਤੁਹਾਨੂੰ ਦਿਖਾ ਦਿੰਨੇ ਆ ਕਿ ਉਹੀ scorpio ਗੱਡੀ ਜਿਸ ਦੇ ਵਿੱਚ ਦੀਪ ਸਿੱਧੂ ਜਦੋਂ ਗੁਰੂਗ੍ਰਾਮ ਤੋਂ ਬਠਿੰਡੇ ਵੱਲ ਨੂੰ ਆ ਰਹੇ ਹੁੰਦੇ ਨੇ ਤਾਂ ਉਹਨਾਂ ਦਾ ਐਕਸੀਡੈਂਟ ਆ ਜਿਹੜਾ ਟਰੱਕ ਦੇ ਵਿੱਚ ਟੱਕਰ ਦੇ ਨਾਲ ਹੋ ਜਾਂਦਾ। ਤਾਂ ਦੇਖੋ ਕਿੰਨੀ ਬੁਰੀ ਤਰ੍ਹਾਂ ਦੇ ਨਾਲ ਆ ਜਿਹੜੀ ਗੱਡੀ ਆ ਜਿਹੜੀ ਖਤਮ ਹੋ ਗਈ ਆ, ਤਾਂ ਬਿਲਕੁਲ ਨਾਮ ਨਿਸ਼ਾਨ ਨਹੀਂ ਬਚਿਆ ਸੀ ਗੱਡੀ ਦਾ। ਤਾਂ ਜਿਉਂ ਹੀ ਇਹ ਖਬਰ 8:30 ਵਜੇ 15 ਫਰਵਰੀ ਨੂੰ ਲੋਕਾਂ ਤੱਕ ਪਹੁੰਚਦੀ ਹੈ ਤਾਂ ਹਰ ਇੱਕ ਦੀ ਧੜਕਣ ਹੈ ਜਿਹੜੀ ਰੁਕ ਜਾਂਦੀ ਹੈ। ਲੋਕ ਭਾਵੁਕ ਵੀ ਹੁੰਦੇ ਨੇ ਤੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਇਹ ਕਿਵੇਂ ਵਾਪਰ ਸਕਦਾ ਏ। ਇੱਕ ਉਹ ਨੌਜਵਾਨ ਜਿਹੜਾ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦਾ ਸੀ, ਪੰਜਾਬ ਦੀ ਗੱਲ ਕਰਦਾ ਸੀ, ਪੰਜਾਬੀਅਤ ਦੀ ਗੱਲ ਕਰਦਾ ਸੀ, ਸਿੱਖ ਮਸਲਿਆਂ ਦੀ ਗੱਲ ਕਰਦਾ ਸੀ, ਤਾਂ ਉਸ ਦੇ ਨਾਲ ਅਜਿਹਾ ਕਿਵੇਂ ਵਾਪਰ ਸਕਦਾ? ਉਹ ਵੀ ਉਸ ਸਮੇਂ ਜਦੋਂ ਬਿਲਕੁਲ ਕੋਈ ਉਮੀਦ ਵੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਬਿਲਕੁਲ ਕੋਈ ਰੌਲਾ ਰੱਪਾ ਨਹੀਂ ਸੀ, ਤਾਂ ਅਚਾਨਕ ਹੀ ਜਿਹੜੀ ਇਹ ਖਬਰ ਆਉਂਦੀ ਹੈ ਜਿਹੜੀ ਸਭ ਨੂੰ ਹਿਲਾ ਕੇ ਰੱਖ ਦਿੰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਉਹੀ ਗੱਡੀ ਅੱਜ ਦੀਪ ਬਾਈ ਦੀ ਬਰਸੀ ਤੇ ਲਿਆ ਕੇ ਇੱਥੇ ਠੱਲੀ ਗਈ ਹੈ। ਕਿਤੇ ਨਾ ਕਿਤੇ ਜੋ ਵੀ ਇਹਨੂੰ ਦੇਖਦਾ ਹੈ ਤਾਂ ਉਹਦੇ ਮਨ ਦੇ ਵਿੱਚੋਂ ਧਾਹ ਜ਼ਰੂਰ ਪੈਂਦੀ ਹੈ, ਅੱਖਾਂ ਦੇ ਵਿੱਚੋਂ ਨੀਰ ਜ਼ਰੂਰ ਵਗਦਾ ਹੈ ਕਿ ਕਾਸ਼ ਅੱਜ ਇਹ ਕੌਮ ਦਾ ਜਿਹੜਾ ਯੋਧਾ ਹੈ, ਨੌਜਵਾਨ ਹੈ, ਜਿਹੜਾ ਹਮੇਸ਼ਾ ਪੰਜਾਬ ਲਈ ਫਿਕਰਮੰਦ ਰਹਿੰਦਾ ਸੀ, ਉਹ ਜਿਉਂਦਾ ਹੁੰਦਾ ਤਾਂ ਗੱਲ ਕੁਝ ਹੋਰ ਹੋਣੀ ਸੀ, ਕਿਉਂਕਿ ਨੌਜਵਾਨਾਂ ਦੀ ਜੇ ਰੂਹ ਕਹਿ ਲਿਆ ਜਾਵੇ ਤਾਂ ਕਿਤੇ ਨਾ ਕਿਤੇ ਦੀਪ ਸਿੱਧੂ ਉਹ ਸੀ, ਕਿਉਂਕਿ ਬੜੀ ਬੇਬਾਕੀ ਦੇ ਨਾਲ ਗੱਲ ਕਰਦੇ ਸੀ। ਜਦੋਂ ਸਿਖਰਾਂ ਤੇ ਫਿਲਮੀ ਕੈਰੀਅਰ ਹੁੰਦਾ ਹੈ ਤਾਂ ਉਹਨੂੰ ਛੱਡ ਕੇ ਬੰਬੇ ਤੋਂ ਮੋੜਾ ਕੱਟਦੇ ਨੇ, ਪੰਜਾਬ ਆਉਂਦੇ ਨੇ, ਪੰਜਾਬ ਦੀ ਗੱਲ ਕਰਦੇ ਨੇ। ਜਦੋਂ ਕਿਸਾਨ ਅੰਦੋਲਨ ਹੁੰਦਾ ਤਾਂ ਉਹਦੇ ਵਿੱਚ ਵੀ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ। ਪਰ ਖਾਸ ਗੱਲ ਇਹ ਹੈ ਕਿ ਦੀਪ ਸਿੱਧੂ ਨੇ ਕਦੇ ਵੀ ਹਾਰ ਨਹੀਂ ਮੰਨੀ, ਹਮੇਸ਼ਾ ਪੰਜਾਬ ਦੇ ਲਈ, ਪੰਜਾਬੀਅਤ ਦੇ ਲਈ ਹਿੱਕ ਡਾਹ ਕੇ ਖੜੇ ਰਹੇ ਨੇ। ਬੇਸ਼ੱਕ ਉਹਨਾਂ ਨੂੰ ਕਈ ਟੈਗ ਵੀ ਦਿੱਤੇ ਗਏ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ। ਬੜੇ ਬੇਪਰਵਾਹ ਹੋ ਕੇ ਉਹਨਾਂ ਨੇ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬੀਅਤ ਦੀ ਗੱਲ ਕਰੀ ਹੈ, ਕਿਸਾਨੀ ਦੀ ਗੱਲ ਕਰੀ ਹੈ, ਬੜੇ ਤਕਨੀਕ ਦੇ ਨਾਲ, ਕਿਉਂਕਿ ਵਕਾਲਤ ਦੇ ਵਿੱਚ ਸੀ, ਇਸ ਕਰਕੇ ਉਹ ਹਰ ਮਸਲੇ ਨੂੰ ਬੜੀ ਡੂੰਘਾਈ ਦੇ ਨਾਲ ਸਮਝਦੇ ਸੀ। ਤਾਂ ਉਹ ਟੇਬਲ ਟਾਕ ਦੇ ਵਿੱਚ ਵੀ ਜਿਹੜੀਆਂ ਗੱਲਾਂ ਕਰਦੇ ਸੀ। ਅੱਜ ਜਦੋਂ ਦੁਬਾਰਾ ਕਿਸਾਨ ਉੱਥੇ ਗਏ ਨੇ ਤਾਂ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਵੱਲੋਂ ਇਹ ਹੈ ਵੀ ਅੱਜ ਦੀਪ ਸਿੱਧੂ ਹੁੰਦਾ, ਕਿਉਂਕਿ ਜਿਸ ਤਰ੍ਹਾਂ ਉਸਨੇ ਅਗਵਾਈ ਕਰੀ ਸੀ ਤਾਂ ਉਹ ਅੱਜ ਮੋਰਚਾਬੰਦੀ ਹੈ ਜਿਹੜੀ ਦੀਪ ਸਿੱਧੂ ਕਰਕੇ, ਕਿਉਂਕਿ ਬੜੀ ਤਰੀਕਾ ਸੀ ਉਹਨਾਂ ਕੋਲੇ, ਹਰ ਗੱਲ ਦਾ ਜਵਾਬ ਸੀ। ਪੁਲਿਸ ਅਫਸਰਾਂ ਦੇ ਨਾਲ ਵੀ ਗੱਲਬਾਤ ਉਹ ਜਿਹੜੀ ਉਹਨਾਂ ਦੀ ਉਦੋਂ ਨਜ਼ਰ ਆਈ ਹੈ। ਤਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਹਰ ਕੋਈ ਇਹ ਕਹਿੰਦਾ ਕਿ ਦੀਪ ਸਿੱਧੂ, ਸੰਦੀਪ ਸਿੱਧੂ ਜੀ ਅੱਜ ਹੁੰਦਾ, ਪਰ ਕਿਤੇ ਨਾ ਕਿਤੇ ਉਸ ਸਮੇਂ ਢਿੱਲ ਵਰਤੀ ਗਈ ਹੈ। ਬਹੁਤ ਸਾਰੇ ਲੋਕ ਆ ਜਿਹੜੇ ਉਸ ਪਛਾਣ ਨਹੀਂ ਸਕੇ, ਉਸ ਰੂਹ ਨੂੰ ਨਹੀਂ ਪਛਾਣ ਸਕੇ, ਉਸ ਬੰਦੇ ਨੂੰ ਨਹੀਂ ਪਛਾਣ ਸਕੇ, ਉਸ ਯੋਧੇ ਨੂੰ ਨਹੀਂ ਪਛਾਣ ਸਕੇ ਜਿਹੜਾ ਪੰਜਾਬ ਦੀ ਗੱਲ ਕਰਦਾ ਸੀ। ਦੱਸ ਦਈਏ ਕਿ ਦੀਪ ਸਿੱਧੂ ਦਾ ਜਿਹੜਾ ਜਨਮ ਆ ਅਪ੍ਰੈਲ 1984 ਦੇ ਵਿੱਚ ਜਿਹੜਾ ਉਹਦੇ ਕਰਨ ਦੇ ਵਿੱਚ ਹੁੰਦਾ। ਉਸ ਤੋਂ ਬਾਅਦ ਆ ਜਿਹੜਾ ਬਾਸਕਟਬਾਲ ਦਾ ਵੀ ਉਹ ਖਿਡਾਰੀ ਸੀ, ਚੰਗੀਆਂ ਖੇਡਾਂ ਦਾ ਖਿਡਾਰੀ ਸੀ, ਫੌਜ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਪਰ ਉਸਨੇ ਵਕਾਲਤ ਚੁਣੀ। ਉਸ ਤੋਂ ਬਾਅਦ ਫਿਲਮੀ ਕੈਰੀਅਰ ਦੇ ਵਿੱਚ ਆਇਆ ਤੇ ਪਰ ਪੰਜਾਬ ਲਈ ਜਿਹੜਾ ਉਸ ਤਰੀਕੇ ਦੇ ਨਾਲ ਖੜਿਆ, ਜੋ ਪੰਜਾਬ ਦੇ ਨਾਲ ਉਸ ਦਾ ਵਿਹਾਰ ਸੀ, ਜੋ ਪੰਜਾਬ ਦੇ ਲਈ ਉਹ ਪਿਆਰ ਸੀ, ਕਈ ਵਾਰੀ ਉਹ ਭਾਵੁਕ ਵੀ ਹੋ ਜਾਂਦਾ ਸੀ ਜਦੋਂ ਉਹ ਕਹਿੰਦਾ ਸੀ ਕਿ ਮੈਨੂੰ ਅਹਿਸਾਸ ਕਰਾਇਆ ਜਾਂਦਾ ਕਿ ਤੇਰੀ ਇੱਥੇ ਕੀ ਲੋੜ ਆ। ਤਾਂ ਪਰ ਉਹਦੇ ਜਿਹੜਾ ਅੰਦਰ ਸੀ ਉਹ ਦਰਦ ਕਦੇ ਨਹੀਂ ਮਿਟਿਆ ਸੀ। ਪੰਜਾਬ, ਪੰਜਾਬੀਅਤ ਦੀ ਗੱਲ ਆ ਜਿਹੜੀ ਉਹ ਬੜੇ ਤਰੀਕੇ ਦੇ ਨਾਲ ਕਰਦਾ ਸੀ। ਨੌਜਵਾਨਾਂ ਦੇ ਅੰਦਰ ਇੱਕ ਖਿੱਚ ਹੁੰਦੀ ਸੀ, ਉਸ ਦੀਆਂ ਗੱਲਾਂ ਨੂੰ ਬੜਾ ਸੁਣਿਆ ਜਾਂਦਾ ਸੀ। ਜਦੋਂ ਸਿਮਰਨਜੀਤ ਸਿੰਘ ਮਾਨ ਐਮਐਲਏ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਉਦੋਂ ਵੀ ਜਿਹੜਾ ਦੀਪ ਆ ਉੱਥੇ ਪਹੁੰਚਦਾ ਹੈ, ਤਾਂ ਜਿਹੜੀਆਂ ਉਸ ਦੀ ਵੱਲੋਂ ਤਕਰੀਰਾਂ ਕੀਤੀਆਂ ਗਈਆਂ ਉਹ ਵੀ ਜਿਹੜੀਆਂ ਬਾਕਮਾਲ ਸੀ। ਤਾਂ ਤੁਸੀਂ ਦੁਬਾਰਾ ਤੁਹਾਨੂੰ ਦਿਖਾ ਦਿੰਨੇ ਆ, ਉਹੀ ਗੱਡੀ ਹੈ ਜਿਹੜੀ ਨੇ ਦੀਪ ਸਾਡੇ ਤੋਂ ਖੋਹ ਲਿਆ ਸਦਾ ਲਈ। ਉਹ ਕੁਲਹਿਣਾ ਦਿਨ, ਉਹ ਮਾੜਾ ਦਿਨ ਜਿਸ ਦਿਨ ਦੀਪ ਸਾਡੇ ਤੋਂ ਸਦਾ ਲਈ ਚਲਿਆ ਜਾਂਦਾ ਹੈ, ਕਿਉਂਕਿ ਉਸ ਬਾਰੇ ਬਹੁਤ ਸਾਰੀਆਂ ਗੱਲਾਂ ਵੀ ਆਈਆਂ ਕਿ ਉਹ ਅਕਸਰ ਉਹਦੀ ਡਰਾਈਵਿੰਗ ਕਰਦਾ ਸੀ, ਪਰ ਇਹ ਨਹੀਂ ਹੋ ਸਕਦਾ ਵੀ ਉਹ ਇਸ ਤਰ੍ਹਾਂ ਦਾ ਉਸਦਾ ਐਕਸੀਡੈਂਟ ਹੋ ਜਾਵੇ। ਪਰ ਅੱਜ ਵੀ ਜਿਹੜੀ ਦੀਪ ਸਿੱਧੂ ਦੀ ਜਿਹੜੀ ਝਲਕ ਹੈ ਨੌਜਵਾਨਾਂ ਦੇ ਵਿੱਚ ਪੈਂਦੀ ਹੈ, ਉਸੇ ਤਰ੍ਹਾਂ ਨੌਜਵਾਨ ਨੇ ਜਿਹੜੇ ਸਿੱਖੀ ਸਰੂਪ ਦੇ ਵਿੱਚ ਅੱਜ ਦੇਖ ਸਕਦੇ ਹੋ ਕਿ ਦਸਤਾਰਾਂ ਸਜਾ ਕੇ ਆਏ ਹੋਏ ਨੇ। ਤਾਂ ਹਰ ਇੱਕ ਦੇ ਅੰਦਰ ਜਿਹੜੀ ਕੌਮ ਲਈ ਇੱਕ ਦਰਦ ਹੈ ਜਿਹੜਾ ਉਹ ਵੀ ਲੈ ਕੇ ਆਏ ਹੋਏ ਨੇ, ਜਿਹੜਾ ਦਰਦ ਬਾਈ ਦੀਪ ਰੱਖਦਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਦੀਪ ਦੀ ਉਹ ਜਿਹੜੀ ਤਸਵੀਰਾਂ ਨੇ ਉਹ ਹਰ ਇੱਕ ਨੂੰ ਭਾਵੁਕ ਕਰਦੀਆਂ ਨੇ ਕਿ ਉਸ ਯੋਧੇ ਦਾ ਇਸ ਦੁਨੀਆ ਤੋਂ ਜਾਣਾ ਜਿਹੜਾ ਨਹੀਂ ਬਣਦਾ ਸੀ। ਉਸ ਨੂੰ ਪੰਜਾਬ ਦੇ ਲਈ ਅਜੇ ਉਸ ਦੀ ਪੰਜਾਬ ਨੂੰ ਬਹੁਤ ਸਾਰੀ ਲੋੜ ਸੀ। ਤਾਂ ਕੈਮਰਾਮੈਨ ਰਕੇਸ਼ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।